ਮੁੰਡਾ ਆਇਆ ਜੀ ਨਾਨਕਿਆਂ ਤੇ, ਆ ਬੈਠਾ, ਠੀਕ ਆ। ਤੇ ਇਹ ਸ਼ਰਾਰਤਾਂ ਕਰਦਾ ਪਿਆ ਸੀ, ਹੁਣ ਇਹਨੂੰ ਲਾਇਆ ਆਪਾਂ ਕੰਮ, ਠੀਕ ਹੈ। ਕੰਮ ਕੀ ਲਾਇਆ ਇਹਨੂੰ? ਚਟਨੀ। ਕਹਿੰਦਾ ਚਟਨੀ ਨਾਲ ਰੋਟੀ ਖਾਣੀ, ਤੇ ਮੈਂ ਕਿਹਾ ਚਟਨੀ ਖੁਦ ਕੁੱਟ। ਹੁਣ ਇਹ ਬਣਾਈ ਜਾਂਦਾ ਚਟਨੀ। ਤੇ ਇੱਧਰ ਇੱਕ ਆਹ ਵੇਲਾ ਇੱਧਰ ਖੇਡੀ ਜਾਂਦਾ ਗੇਮ ਹੈ। ਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ, ਇੱਧਰ ਲੈ, ਇਹ ਆ ਬੈਠਾ, ਇਹ ਆ ਰਿਹਾ ਹੈ। ਹਾਂ, ਆਹ ਕਿਉਂ ਕਾਕਾ ਵਿੱਚ ਬੈਠਾ ਹੈਨਾ, ਦਿਸਦਾ ਤੈਨੂੰ? ਡਿੱਗਣਾ ਜਾਈ, ਡਿੱਗਣਾ ਜਾਈ। ਹਾਂ, ਇੱਧਰ ਹੋਇਆ, ਸਾਈਡ ਤੇ ਜਾ, ਪਿੱਛੇ ਆ, ਪਿੱਛੇ। ਹਾਂ, ਤੇ ਸੰਦੀਪ ਤੰਦੂਰ ਤਪਾਈ ਜਾਂਦੀ ਆ, ਉਹ ਬੈਠੀ ਲੱਕੜਾਂ ਟੁੱਕ ਕੇ ਹੈਂ। ਤੇ ਉਹ ਡਿੱਗੂਗਾ ਯਾਰ ਸ਼ੋਰ, ਫੜੋ ਇਹਨੂੰ, ਫੜੋ ਇਹਨੂੰ,
ਘੰਟਾ ਹੋ ਗਿਆ।
ਫੜੋ ਫੜੋ ਫੜੋ। ਤੇ ਪ੍ਰੀਤ, ਦਹੀਂ ਮਿਲ ਗਈ? ਕੀ ਕਹਿੰਦੇ, ਕਿੰਨੇ ਲਿਆ? ਬਸ ਇੰਨੇ ਕੀ? ਵਾਹਵਾ ਤਾਂ ਲਿਆਂਦਾ।
ਨਹੀਂ ਕਿਹਾ ਸੀ ਮੰਮੀ ਨੇ।
ਵਾਹਵਾ ਲੈ ਆਉਣੀ ਸੀ ਦਹੀਂ। ਥੋੜੀ ਜਿਹੀ ਨਾਲ ਕੀ ਬਣੂਗਾ? ਇੰਨੇ ਜਣੇ ਬਣ ਗਏ ਹੈਂ। ਲੱਸੀ ਬਣਾ ਲਾਂਗੇ ਤੇ ਲੱਸੀ ਬਣਾ ਲੈ ਫਿਰ। ਬਣ ਗਈ ਬਸ। ਐਂ ਕਰ, ਹੁਣ ਇਹਨਾਂ ਬਾਟੀ ਧੋ ਕੇ ਨਾ ਤੇ ਇਹਦੇ ਵਿੱਚ ਕੱਢ ਦੇ ਸਾਰੀ, ਚਮਚਾ ਲੈ ਕੇ। ਬਸ ਓਏ ਬਸ, ਤੈਨੂੰ ਕਹੀ ਜਾਂਦਾ ਮੈਂ ਹੈਂ। ਟਮਾਟਰ ਨਹੀਂ ਕੁੱਟਣ ਵਾਲੇ। ਬਸ ਬਣ ਗਈ ਚਟਨੀ ਬਹੁਤ।